ਹੈਲੋ ਭਾਜੀ, ਇੱਕ ਹਾਈਵੇ ਤੇ ਟਰੱਕ ਫਲਾਈਓਵਰ ਤੋਂ ਥੱਲੇ ਆ ਗਿਆ, ਕੀ ਲੱਗਦਾ ਹੈ? ਤੁਸੀਂ ਮੌਕੇ ਤੇ ਆਏ ਹੋ ਕੀ?
ਅਸੀਂ ਸਵੇਰੇ, ਸਾਡੀ ਜਿਹੜੀ ਮੇਰੇ ਤੋਂ ਪਹਿਲਾਂ ਟੀਮ ਸੀਗੀ, ਉਹ ਦੌਰਾਨੇ ਗਸ਼ਤ ਉਹਨਾਂ ਨੇ ਦੇਖਿਆ ਵੀ ਟਰੱਕ ਜਿਹੜਾ ਹੈ ਫਲਾਈਓਵਰ ਤੋਂ ਥੱਲੇ ਗਿਰਿਆ ਹੋਇਆ ਸੀ। ਉਹਨਾਂ ਨੇ ਮੌਕੇ ਤੇ ਇਹਨਾਂ ਨੂੰ ਫਸਟ ਏਡ ਦਿੱਤੀ, ਇਹਨਾਂ ਦੇ ਮਾਲਕਾਂ ਨਾਲ ਸੰਪਰਕ ਕੀਤਾ, ਜਿਹੜੇ ਕਿ ਮਾਲਕ ਵੀ ਪਹੁੰਚ ਚੁੱਕੇ ਆ। ਤੇ ਬਾਕੀ ਅਗਲੇਰੀ ਕਾਰਵਾਈ ਜਿਹੜੀ ਆ ਉਹ।
ਇਹ ਕਿੱਧਰੋਂ ਕਿੱਧਰ ਜਾ ਰਿਹਾ ਸੀ?
ਇਹ ਜੰਮੂ ਤੋਂ ਕਿੱਥੇ ਜਾ ਰਿਹਾ? ਸੰਗਰੂਰ, ਜੰਮੂ ਤੋਂ ਸੰਗਰੂਰ ਜਾ ਰਿਹਾ ਸੀ।
ਸੰਗਰੂਰ ਜਾ ਰਿਹਾ ਸੀ।
ਹਾਂਜੀ।
ਕੀ ਸੀ ਇਹਦੇ ਚ ਲੱਦਿਆ?
ਸੇਬ ਲੱਦੇ ਹੋਇਆ।
ਸੇਬ ਲੱਦਿਆ ਕਿ ਜਿਹੜੇ ਬੰਦੇ ਡਰਾਈਵਰ ਹੈ ਜਾਂ ਕੰਡਕਟਰ ਹੈ, ਉਹ ਠੀਕ ਹੈ?
ਬਿਲਕੁਲ ਠੀਕ ਆ ਜੀ, ਉਹਨਾਂ ਦੀ ਮਾੜੀ ਮੋਟੀ ਸੱਟਾਂ ਚੋਟਾਂ ਸੀਗੀਆਂ, ਉਹਨਾਂ ਨੂੰ ਹਾਂ, ਫਸਟ ਏਡ ਦਿੱਤੀ।
ਦੇ ਦੇਤੀ?
ਨੀਂਦ ਆਉਣ ਕਾਰਨ ਇਹ ਹਾਦਸਾ ਵਾਪਰਿਆ।
ਹਾਂਜੀ ਭਾਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਸਰਦਾਰ ਤੇਜਿੰਦਰ ਸਿੰਘ ਸੀ।
ਕੀ ਹੋਇਆ ਭਾਜੀ?
ਸਰ, ਸਾਡਾ ਟਰੱਕ ਜੰਮੂ ਤੋਂ ਜਾ ਰਿਹਾ ਸੀ, ਇੱਥੇ ਸੇਬ ਭਰਿਆ ਸੀ, ਸੰਗਰੂਰ ਜਾ ਰਿਹਾ ਸੀ ਸੇਬ ਲੈ ਕੇ ਭਾਜੀ।
ਠੀਕ ਹੈ ਜੀ।
ਅਚਾਨਕ ਘਟਨਾ ਵਾਪਰ ਗਈ ਕੁਛ ਨੀਂਦ ਆਉਣ ਕਾਰਨ ਤੇ ਸਾਡਾ ਟਰੱਕ ਉਥੋਂ।
ਆਪਣੇ ਡਰਾਈਵਰ ਸੀ ਉਹ ਠੀਕ ਹੈ?
ਹਾਂ, ਡਰਾਈਵਰ ਠੀਕ ਹੈ। ਪੁਲਿਸ ਪ੍ਰਸ਼ਾਸਨ ਨੇ ਸਾਡੀ ਬਹੁਤ ਮਦਦ ਕੀਤੀ ਹੈ ਭਾਜੀ। ਹਾਂਜੀ ਭਾਜੀ।
ਕੀ ਲੱਦਿਆ ਸੀਗਾ?
ਸੇਬ ਭਰੇ ਸੀ ਭਾਜੀ।
ਹੈਲੋ ਭਾਜੀ, ਇੱਕ ਹਾਈਵੇ ਤੇ ਟਰੱਕ ਫਲਾਈਓਵਰ ਤੋਂ ਥੱਲੇ ਆ ਗਿਆ, ਕੀ ਲੱਗਦਾ ਹੈ? ਤੁਸੀਂ ਮੌਕੇ ਤੇ ਆਏ ਹੋ ਕੀ?
ਅਸੀਂ ਸਵੇਰੇ, ਸਾਡੀ ਜਿਹੜੀ ਮੇਰੇ ਤੋਂ ਪਹਿਲਾਂ ਟੀਮ ਸੀਗੀ, ਉਹ ਦੌਰਾਨੇ ਗਸ਼ਤ ਉਹਨਾਂ ਨੇ ਦੇਖਿਆ ਵੀ ਟਰੱਕ ਜਿਹੜਾ ਹੈ ਫਲਾਈਓਵਰ ਤੋਂ ਥੱਲੇ ਗਿਰਿਆ ਹੋਇਆ ਸੀ। ਉਹਨਾਂ ਨੇ ਮੌਕੇ ਤੇ ਇਹਨਾਂ ਨੂੰ ਫਸਟ ਏਡ ਦਿੱਤੀ, ਇਹਨਾਂ ਦੇ ਮਾਲਕਾਂ ਨਾਲ ਸੰਪਰਕ ਕੀਤਾ, ਜਿਹੜੇ ਕਿ ਮਾਲਕ ਵੀ ਪਹੁੰਚ ਚੁੱਕੇ ਆ। ਤੇ ਬਾਕੀ ਅਗਲੇਰੀ ਕਾਰਵਾਈ ਜਿਹੜੀ ਆ ਉਹ।
ਇਹ ਕਿੱਧਰੋਂ ਕਿੱਧਰ ਜਾ ਰਿਹਾ ਸੀ?
ਇਹ ਜੰਮੂ ਤੋਂ ਕਿੱਥੇ ਜਾ ਰਿਹਾ? ਸੰਗਰੂਰ, ਜੰਮੂ ਤੋਂ ਸੰਗਰੂਰ ਜਾ ਰਿਹਾ ਸੀ।
ਸੰਗਰੂਰ ਜਾ ਰਿਹਾ ਸੀ।
ਹਾਂਜੀ।
ਕੀ ਸੀ ਇਹਦੇ ਚ ਲੱਦਿਆ?
ਸੇਬ ਲੱਦੇ ਹੋਇਆ।
ਸੇਬ ਲੱਦਿਆ ਕਿ ਜਿਹੜੇ ਬੰਦੇ ਡਰਾਈਵਰ ਹੈ ਜਾਂ ਕੰਡਕਟਰ ਹੈ, ਉਹ ਠੀਕ ਹੈ?
ਬਿਲਕੁਲ ਠੀਕ ਆ ਜੀ, ਉਹਨਾਂ ਦੀ ਮਾੜੀ ਮੋਟੀ ਸੱਟਾਂ ਚੋਟਾਂ ਸੀਗੀਆਂ, ਉਹਨਾਂ ਨੂੰ ਹਾਂ, ਫਸਟ ਏਡ ਦਿੱਤੀ।
ਦੇ ਦੇਤੀ?
ਨੀਂਦ ਆਉਣ ਕਾਰਨ ਇਹ ਹਾਦਸਾ ਵਾਪਰਿਆ।
ਹਾਂਜੀ ਭਾਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਸਰਦਾਰ ਤੇਜਿੰਦਰ ਸਿੰਘ ਸੀ।
ਕੀ ਹੋਇਆ ਭਾਜੀ?
ਸਰ, ਸਾਡਾ ਟਰੱਕ ਜੰਮੂ ਤੋਂ ਜਾ ਰਿਹਾ ਸੀ, ਇੱਥੇ ਸੇਬ ਭਰਿਆ ਸੀ, ਸੰਗਰੂਰ ਜਾ ਰਿਹਾ ਸੀ ਸੇਬ ਲੈ ਕੇ ਭਾਜੀ।
ਠੀਕ ਹੈ ਜੀ।
ਅਚਾਨਕ ਘਟਨਾ ਵਾਪਰ ਗਈ ਕੁਛ ਨੀਂਦ ਆਉਣ ਕਾਰਨ ਤੇ ਸਾਡਾ ਟਰੱਕ ਉਥੋਂ।
ਆਪਣੇ ਡਰਾਈਵਰ ਸੀ ਉਹ ਠੀਕ ਹੈ?
ਹਾਂ, ਡਰਾਈਵਰ ਠੀਕ ਹੈ। ਪੁਲਿਸ ਪ੍ਰਸ਼ਾਸਨ ਨੇ ਸਾਡੀ ਬਹੁਤ ਮਦਦ ਕੀਤੀ ਹੈ ਭਾਜੀ। ਹਾਂਜੀ ਭਾਜੀ।
ਕੀ ਲੱਦਿਆ ਸੀਗਾ?
ਸੇਬ ਭਰੇ ਸੀ ਭਾਜੀ।
ਹੈਲੋ ਭਾਜੀ, ਇੱਕ ਹਾਈਵੇ ਤੇ ਟਰੱਕ ਫਲਾਈਓਵਰ ਤੋਂ ਥੱਲੇ ਆ ਗਿਆ, ਕੀ ਲੱਗਦਾ ਹੈ? ਤੁਸੀਂ ਮੌਕੇ ਤੇ ਆਏ ਹੋ ਕੀ?
ਅਸੀਂ ਸਵੇਰੇ, ਸਾਡੀ ਜਿਹੜੀ ਮੇਰੇ ਤੋਂ ਪਹਿਲਾਂ ਟੀਮ ਸੀਗੀ, ਉਹ ਦੌਰਾਨੇ ਗਸ਼ਤ ਉਹਨਾਂ ਨੇ ਦੇਖਿਆ ਵੀ ਟਰੱਕ ਜਿਹੜਾ ਹੈ ਫਲਾਈਓਵਰ ਤੋਂ ਥੱਲੇ ਗਿਰਿਆ ਹੋਇਆ ਸੀ। ਉਹਨਾਂ ਨੇ ਮੌਕੇ ਤੇ ਇਹਨਾਂ ਨੂੰ ਫਸਟ ਏਡ ਦਿੱਤੀ, ਇਹਨਾਂ ਦੇ ਮਾਲਕਾਂ ਨਾਲ ਸੰਪਰਕ ਕੀਤਾ, ਜਿਹੜੇ ਕਿ ਮਾਲਕ ਵੀ ਪਹੁੰਚ ਚੁੱਕੇ ਆ। ਤੇ ਬਾਕੀ ਅਗਲੇਰੀ ਕਾਰਵਾਈ ਜਿਹੜੀ ਆ ਉਹ।
ਇਹ ਕਿੱਧਰੋਂ ਕਿੱਧਰ ਜਾ ਰਿਹਾ ਸੀ?
ਇਹ ਜੰਮੂ ਤੋਂ ਕਿੱਥੇ ਜਾ ਰਿਹਾ? ਸੰਗਰੂਰ, ਜੰਮੂ ਤੋਂ ਸੰਗਰੂਰ ਜਾ ਰਿਹਾ ਸੀ।
ਸੰਗਰੂਰ ਜਾ ਰਿਹਾ ਸੀ।
ਹਾਂਜੀ।
ਕੀ ਸੀ ਇਹਦੇ ਚ ਲੱਦਿਆ?
ਸੇਬ ਲੱਦੇ ਹੋਇਆ।
ਸੇਬ ਲੱਦਿਆ ਕਿ ਜਿਹੜੇ ਬੰਦੇ ਡਰਾਈਵਰ ਹੈ ਜਾਂ ਕੰਡਕਟਰ ਹੈ, ਉਹ ਠੀਕ ਹੈ?
ਬਿਲਕੁਲ ਠੀਕ ਆ ਜੀ, ਉਹਨਾਂ ਦੀ ਮਾੜੀ ਮੋਟੀ ਸੱਟਾਂ ਚੋਟਾਂ ਸੀਗੀਆਂ, ਉਹਨਾਂ ਨੂੰ ਹਾਂ, ਫਸਟ ਏਡ ਦਿੱਤੀ।
ਦੇ ਦੇਤੀ?
ਨੀਂਦ ਆਉਣ ਕਾਰਨ ਇਹ ਹਾਦਸਾ ਵਾਪਰਿਆ।
ਹਾਂਜੀ ਭਾਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਸਰਦਾਰ ਤੇਜਿੰਦਰ ਸਿੰਘ ਸੀ।
ਕੀ ਹੋਇਆ ਭਾਜੀ?
ਸਰ, ਸਾਡਾ ਟਰੱਕ ਜੰਮੂ ਤੋਂ ਜਾ ਰਿਹਾ ਸੀ, ਇੱਥੇ ਸੇਬ ਭਰਿਆ ਸੀ, ਸੰਗਰੂਰ ਜਾ ਰਿਹਾ ਸੀ ਸੇਬ ਲੈ ਕੇ ਭਾਜੀ।
ਠੀਕ ਹੈ ਜੀ।
ਅਚਾਨਕ ਘਟਨਾ ਵਾਪਰ ਗਈ ਕੁਛ ਨੀਂਦ ਆਉਣ ਕਾਰਨ ਤੇ ਸਾਡਾ ਟਰੱਕ ਉਥੋਂ।
ਆਪਣੇ ਡਰਾਈਵਰ ਸੀ ਉਹ ਠੀਕ ਹੈ?
ਹਾਂ, ਡਰਾਈਵਰ ਠੀਕ ਹੈ। ਪੁਲਿਸ ਪ੍ਰਸ਼ਾਸਨ ਨੇ ਸਾਡੀ ਬਹੁਤ ਮਦਦ ਕੀਤੀ ਹੈ ਭਾਜੀ। ਹਾਂਜੀ ਭਾਜੀ।
ਕੀ ਲੱਦਿਆ ਸੀਗਾ?
ਸੇਬ ਭਰੇ ਸੀ ਭਾਜੀ।